ਤੇ ਤਸਵੀਰਾਂ ਲੁਧਿਆਣਾ ਚ ਫਿਰੋਜ਼ਪੁਰ ਰੋਡ ਦੀਆਂ ਨੇ, ਇੱਥੇ 84 ਦੰਗਾ ਪੀੜਤਾਂ ਵੱਲੋਂ Rahul Gandhi ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। Rahul Gandhi ਲੁਧਿਆਣਾ ਪਹੁੰਚੇ ਸਨ, ਜਿਵੇਂ ਹੀ ਪੀੜਤਾਂ ਨੇ Rahul Gandhi ਦੀ ਰੈਲੀ ਵਾਲੀ ਥਾਂ ਵੱਲ ਨੂੰ ਕੂਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਉਹਨਾਂ ਨੂੰ ਰਸਤੇ 'ਚ ਹੀ ਰੋਕ ਲਿਆ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਫਿਰੋਜ਼ਪੁਰ ਰੋਡ ਜਾਮ ਕਰਨ ਦੀ ਕੋਸ਼ਿਸ਼ ਕੀਤੀ, ਮੌਕੇ ਤੇ ਤੈਨਾਤ ਪੁਲਿਸ ਨੇ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਤਾਂ ਕਾਫੀ ਧੱਕਾ ਮੁੱਕੀ ਹੋਈ। ਕਈ ਪ੍ਰਦਰਸ਼ਨਕਾਰੀ ਪੁਲਿਸ ਨਾਲ ਧੱਕਾ ਮੁੱਕੀ ਹੁੰਦੇ ਜ਼ਮੀਨ ਤੇ ਵੀ ਡਿੱਗ ਪਏ। 84 ਦੰਗਾ ਪੀੜਤ ਅੜੇ ਹੋਏ ਸੀ ਕਿ ਉਹਨਾਂ Rahul Gandhi ਦੀ ਰੈਲੀ ਵਾਲੀ ਥਾਂ ਪਹੁੰਚਣਾ ਹੈ, ਪਰ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਰੋਕੀ ਰੱਖਿਆ। ਨਤੀਜਾ ਕਾਫੀ ਦੇਰ ਹੰਗਾਮਾ ਚੱਲਦਾ ਰਿਹਾ।